ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਗੁਰੂ ਦੀ ਬਾਣੀ ਦੇ ਵਿੱਚ ਖਾਲਸਾ ਜੀ ਇੰਨੀ ਤਾਕਤ ਹੁੰਦੀ ਏ, ਜੇਕਰ ਆਪਾਂ ਆਪਣੇ ਗੁਰੂ ਤੇ ਭਰੋਸਾ ਰੱਖ ਲਿਆ ਨਾ, ਸ਼ਰਧਾ ਭਾਵਨਾ ਬਣਾ ਲਈ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੱਕ ਦਿਨ ਐਸੀ ਕਿਰਪਾ ਵਰਤੇਗੀ ਖਾਲਸਾ ਜੀ, ਤੁਹਾਨੂੰ ਕਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੱਤੀ ਵਾ ਵੀ ਨਹੀਂ ਲੱਗਣ ਦੇਣਗੇ। ਇੰਨੀ ਪਰਮਾਤਮਾ ਕਿਰਪਾ ਕਰਦੇ ਨੇ ਖਾਲਸਾ ਜੀ, ਜੇ ਆਪਾਂ ਆਪਣੇ ਗੁਰੂ ਤੇ ਭਰੋਸਾ ਬਣਾਈਏ ਤਾਂ। ਭਰੋਸਾ ਹੀ ਤਾਂ ਖਾਲਸਾ ਜੀ ਸਭ ਤੋਂ ਵੱਡੀ ਚੀਜ਼ ਹੁੰਦੀ ਏ। ਜਦੋਂ ਵੀ ਖਾਲਸਾ ਜੀ ਤੁਸੀਂ ਗੁਰਬਾਣੀ ਦੇ ਜਾਪ ਕਰੋਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤਨ ਮਨ ਤੇ ਧਨ ਦੀ ਰਾਖੀ ਕਰਦੇ ਨੇ। ਇੰਨੀ ਪਰਮਾਤਮਾ ਕਿਰਪਾ ਕਰਦੇ ਨੇ, ਤੁਹਾਡੇ ਨਾਲ ਕਿਤੇ ਵੀ ਕੁਝ ਵੀ ਮਾੜਾ ਹੋ ਰਿਹਾ ਹੋਵੇ ਜਾਂ ਮਾੜਾ ਹੋਣ ਵਾਲਾ ਹੋਵੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕਦੇ ਹੋਣ ਨਹੀਂ ਦਿੰਦੇ। ਹੱਥ ਦੇ ਕੇ ਰੱਖਿਆ ਕਰਦੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖੋ। ਆਪਾਂ ਤਾਂ ਇਵੇਂ ਹੀ ਖਾਲਸਾ ਜੀ ਸਾਰਾ ਦਿਨ, ਸਾਰੀ ਰਾਤ, ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਭੱਜੇ ਫਿਰਦੇ ਆ, ਆਹ ਬਣਾ ਲਈਏ, ਉਹ ਕਰ ਲਈਏ, ਆਹ ਕਰ ਲਈਏ। ਪਰ ਖਾਲਸਾ ਜੀ, ਜਿਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਾਂ ਨੂੰ ਭੇਜਿਆ ਹੈ, ਇਹ ਦੁਨੀਆ ਦਿਖਾਈ ਏ, ਤਾਂ ਉਹਨੇ ਆਪਣੇ ਲਈ ਖਾਲਸਾ ਜੀ ਕੁਝ ਸੋਚ ਕੇ ਤਾਂ ਰੱਖਿਆ ਹੁੰਦਾ ਹੈ। ਪਰ ਆਪਾਂ ਨੂੰ ਪਤਾ ਨਹੀਂ ਕਿਉਂ ਇੰਨੀਆਂ ਭਾਂਜੜਾਂ ਪਈਆਂ ਰਹਿੰਦੀਆਂ ਨੇ। ਹਰ ਵੇਲੇ ਆਪਾਂ ਨਵੇਂ ਤੋਂ ਨਵੀਂ ਟੈਨਸ਼ਨ, ਨਵੇਂ ਤੋਂ ਨਵਾਂ ਕੰਮ ਸ਼ੁਰੂ, ਪਰ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਆਪਾਂ ਦੂਰ ਹੁੰਦੇ ਜਾਂਦੇ ਹਾਂ। ਪਰਮਾਤਮਾ ਦੇ ਲਈ ਆਪਾਂ ਸਮਾਂ ਨਹੀਂ ਕੱਢਦੇ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਖਾਲਸਾ ਜੀ ਕਿ ਤੁਸੀਂ ਗੁਰਬਾਣੀ ਦੇ ਜਾਪ ਜ਼ਰੂਰ ਕਰਿਆ ਕਰੋ, ਸੇਵਾ ਸਿਮਰਨ ਕਰਿਆ ਕਰੋ, ਜਿੰਨਾ ਕੁ ਵੀ ਤੁਹਾਨੂੰ ਸਮਾਂ ਲੱਗਦਾ ਹੈ, ਜਦੋਂ ਵੀ ਤੁਹਾਨੂੰ ਟਾਈਮ ਮਿਲੇ। ਜੇਕਰ ਤੁਹਾਨੂੰ ਅੰਮ੍ਰਿਤ ਵੇਲੇ ਨਹੀਂ ਵੀ ਸਮਾਂ ਲੱਗਦਾ, ਦੁਪਹਿਰ ਦੇ ਸਮੇਂ ਕਰ ਲਿਆ ਕਰੋ। ਜਦੋਂ ਵੀ ਤੁਹਾਨੂੰ ਸਮਾਂ ਮਿਲੇ ਤੁਸੀਂ ਉਸ ਸਮੇਂ ਹੀ ਕਰ ਲਿਆ ਕਰੋ, ਪਰ ਕਰਿਆ ਜ਼ਰੂਰ ਕਰੋ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਤੇ ਇੱਕ ਭੈਣ ਦੀ ਵਾਰਤਾ ਸਾਂਝੀ ਕਰਾਂਗੇ।
ਕਿ ਜੇਕਰ ਤੁਹਾਨੂੰ ਵੀ ਰਾਤ ਨੂੰ ਸੌਣ ਦੇ ਸਮੇਂ ਦਬਾਅ ਪੈਂਦਾ ਏ ਜਾਂ ਤੁਹਾਨੂੰ ਭੂਤਾਂ ਪ੍ਰੇਤਾਂ ਤੋਂ ਡਰ ਲੱਗਦਾ ਏ ਜਾਂ ਫਿਰ ਖਾਲਸਾ ਜੀ ਤੁਹਾਨੂੰ ਇਸ ਤਰ੍ਹਾਂ ਲੱਗਦਾ ਏ ਕਿ ਜਿਵੇਂ ਤੁਹਾਡੇ ਨਾਲ ਕਿਸੇ ਮਾੜੀ ਰੂਹ ਦਾ ਸਾਇਆ ਏ, ਤਾਂ ਖਾਲਸਾ ਜੀ ਤੁਹਾਨੂੰ ਉਸ ਸਮੇਂ ਕੀ ਕਰਨਾ ਚਾਹੀਦਾ ਹੈ, ਕਿਹੜੇ ਚਾਰ ਸ਼ਬਦ ਨੇ ਜਿਨ੍ਹਾਂ ਦਾ ਜਾਪ ਕਰਨਾ ਚਾਹੀਦਾ ਹੈ ਤੇ ਕਿਹੜਾ ਸਾਨੂੰ ਪਾਠ ਕਰਨਾ ਚਾਹੀਦਾ ਹੈ, ਜਿਸ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਸਾਨੂੰ ਜੋ ਇਹ ਦੁੱਖ ਕਸ਼ਟ ਏ ਉਹ ਦੂਰ ਹੋ ਜਾਂਦਾ ਏ। ਇੰਨਾ ਜੋ ਵੱਡਾ ਰੋਗ ਹੁੰਦਾ ਏ ਖਾਲਸਾ ਜੀ, ਇਹ ਵੀ ਇੱਕ ਤਰ੍ਹਾਂ ਦਾ ਕਿਸਮ ਦਾ ਦੁੱਖ ਤੇ ਰੋਗ ਹੀ ਹੁੰਦਾ ਏ। ਜਿਸ ਵੀ ਵੀਰ ਭੈਣ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਏ ਤਾਂ ਉਹ ਖਾਲਸਾ ਜੀ ਇਸ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ ਕਿ ਕਿਹੜੇ ਉਹ ਚਾਰ ਸ਼ਬਦ ਨੇ ਤੇ ਕਿਹੜਾ ਉਹ ਪਾਠ ਏ ਜਿਸ ਨੂੰ ਕਰਨ ਦੇ ਨਾਲ ਆਪਣੀ ਇਹ ਪ੍ਰੋਬਲਮ ਏ ਜਿਹੜੀ ਦੂਰ ਹੋ ਜਾਂਦੀ ਏ। ਸੋ ਇਸੇ ਤਰ੍ਹਾਂ ਖਾਲਸਾ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ ਸਭ ਤੋਂ ਵੱਡੀ ਗੱਲ ਕਿ ਜਿਹੜੇ ਗੁਰੂ ਦੇ ਨਾਲ ਜੁੜੇ ਹੋਏ ਨੇ, ਗੁਰੂ ਵਾਲੇ ਬਣੇ ਹੋਏ ਨੇ ਤੇ ਗੁਰਬਾਣੀ ਦਾ ਜਾਪ ਕਰਦੇ ਨੇ, ਉਹਨਾਂ ਨੂੰ ਕਦੇ ਵੀ ਉਹਨਾਂ ਦੇ ਨੇੜੇ ਇਹ ਮਾੜੀਆਂ ਰੂਹਾਂ ਕਦੇ ਵੀ ਆ ਨਹੀਂ ਸਕਦੀਆਂ। ਉਹ ਚਾਹ ਕੇ ਵੀ ਉਹਨਾਂ ਦੇ ਨੇੜੇ ਨਹੀਂ ਆ ਸਕਦੀਆਂ, ਕਿਉਂਕਿ ਗੁਰੂ ਦੀ ਕਿਰਪਾ ਹੀ ਉਹਨਾਂ ਤੇ ਬਹੁਤ ਹੁੰਦੀ ਏ ਖਾਲਸਾ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਖਾਲਸਾ ਜੀ ਉਹ ਆਪਾਂ ਲੈਣੀ ਕਿਵੇਂ ਆ ਕਿ ਆਪਾਂ ਗੁਰੂ ਵਾਲੇ ਬਣਾਂਗੇ, ਗੁਰਬਾਣੀ ਦਾ ਜਾਪ ਕਰਾਂਗੇ, ਭਗਤੀ ਸਿਮਰਨ ਕਰਾਂਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਆਪਣਾ ਪ੍ਰੇਮ ਬਣੇਗਾ। ਜਿਵੇਂ ਜਿਵੇਂ ਆਪਾਂ ਪ੍ਰੇਮ ਪਾਵਾਂਗੇ ਆਪਣੇ ਗੁਰੂ ਦੇ ਨਾਲ, ਉਸੇ ਤਰ੍ਹਾਂ ਖਾਲਸਾ ਜੀ ਆਪਾਂ ਗੁਰੂ ਵਾਲੇ ਵੀ ਇੱਕ ਦਿਨ ਬਣਾਂਗੇ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ, ਆਪਾਂ ਗੁਰਬਾਣੀ ਦੇ ਜਾਪ ਕਰਾਂਗੇ ਤੇ ਵਾਹਿਗੁਰੂ ਆਪਣੇ ਤੇ ਕਿਰਪਾ ਕਰਨਗੇ ਤੇ ਉਹਨਾਂ ਦੀ ਕਿਰਪਾ ਦੇ ਸਦਕਾ ਹੀ ਖਾਲਸਾ ਜੀ ਆਪਾਂ ਗੁਰੂ ਵਾਲੇ ਬਣਾਂਗੇ। ਤੇ ਖਾਲਸਾ ਜੀ ਜਿਹੜੇ ਵੀ ਵੀਰ ਭੈਣ ਗੁਰੂ ਵਾਲੇ ਬਣੇ ਹੋਏ ਨੇ, ਗੁਰਬਾਣੀ ਦੇ ਨਾਲ ਜੁੜੇ ਹੋਏ ਨੇ, ਤਾਂ ਤੁਸੀਂ ਦੇਖਿਓ ਕਿ ਉਹਨਾਂ ਦੇ ਮੁਖ ਤੇ ਇੱਕ ਅਲੱਗ ਹੀ ਨੂਰ ਹੁੰਦਾ ਹੈ, ਇੱਕ ਅਲੱਗ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਉਹਨਾਂ ਦੇ ਚਿਹਰੇ ਤੇ ਨਜ਼ਰ ਆਉਂਦੀ ਏ, ਇੱਕ ਅਲੱਗ ਨੂਰ ਦਿਖਦਾ ਏ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਹਾਨੂੰ ਰਾਤ ਨੂੰ ਸੌਣ ਦੇ ਸਮੇਂ ਤੁਹਾਨੂੰ ਭਾਰ ਪੈਂਦਾ ਏ ਜਾਂ ਜਦੋਂ ਤੁਸੀਂ ਕਿਤੇ ਵੀ ਤੁਰੇ ਫਿਰਦੇ ਹੋ ਜਾਂ ਆਉਂਦੇ ਜਾਂਦੇ ਹੋ, ਤੁਹਾਨੂੰ ਆਪਣੇ ਮੋਢੇ ਭਾਰੇ ਭਾਰੇ ਲੱਗਦੇ ਨੇ, ਜਾਂ ਫਿਰ ਖਾਲਸਾ ਜੀ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਏ ਕਿ ਤੁਹਾਡੇ ਨਾਲ ਕੋਈ ਨਾ ਕੋਈ ਮਾੜੀ ਰੂਹ ਦਾ ਸਾਇਆ ਏ, ਕਿਸੇ ਵੀ ਤਰ੍ਹਾਂ ਦੀ ਇਸ ਦੇ ਰਿਲੇਟਡ ਤੁਹਾਨੂੰ ਕੋਈ ਵੀ ਪ੍ਰੋਬਲਮ ਹੋਵੇ ਜਾਂ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਤੁਹਾਨੂੰ ਕੁਝ ਮਹਿਸੂਸ ਹੋਵੇ ਕਿ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਮਾੜੀ ਰੂਹ ਏ, ਤਾਂ ਖਾਲਸਾ ਜੀ ਤੁਸੀਂ ਜਿਵੇਂ ਅੰਮ੍ਰਿਤ ਵੇਲੇ ਉੱਠ ਕੇ ਆਪਾਂ ਨਿਤਨੇਮ ਕਰਦੇ ਹਾਂ, ਪੰਜ ਬਾਣੀਆਂ ਦੇ ਜਾਪ ਕਰਦੇ ਹਾਂ, ਇਸੇ ਤਰ੍ਹਾਂ ਖਾਲਸਾ ਜੀ ਰਹਿਰਾਸ ਦੇ ਪਾਠ ਦੇ ਵਿੱਚ, ਰਹਿਰਾਸ ਦੀ ਗੁਰਬਾਣੀ ਦੇ ਵਿੱਚ ਕੀਰਤਨ ਸੋਹਲੇ ਦਾ ਜਾਪ ਖਾਲਸਾ ਜੀ ਤੁਸੀਂ ਸੌਣ ਤੋਂ ਪਹਿਲਾਂ ਕਰਿਆ ਕਰੋ ਤੇ ਰੱਖਿਆ ਦੇ ਸ਼ਬਦ ਦਾ ਜਾਪ ਖਾਲਸਾ ਜੀ ਉਸ ਦੇ ਵਿੱਚ ਚਾਰ ਸ਼ਬਦ ਹੁੰਦੇ ਨੇ ਜੋ ਰੱਖਿਆ ਦੇ ਸ਼ਬਦ ਦੇ ਪਾਠ ਦੇ ਵਿੱਚ ਹੁੰਦੇ ਨੇ ਖਾਲਸਾ ਜੀ। ਜੇਕਰ ਆਪਾਂ ਸੌਣ ਤੋਂ ਪਹਿਲਾਂ ਕੀਰਤਨ ਸੋਹਲਾ ਤੇ ਰੱਖਿਆ ਦੇ ਸ਼ਬਦ ਉਹ ਪਾਠ ਆਪਾਂ ਕਰਾਂਗੇ ਖਾਲਸਾ ਜੀ, ਤੇ ਆਪਣੇ ਨੇੜੇ ਕਦੀ ਵੀ ਇਹ ਮਾੜੀਆਂ ਰੂਹਾਂ ਦਾ ਸਾਇਆ ਨਹੀਂ ਹੋਵੇਗਾ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ ਤੇ ਪਰਮਾਤਮਾ ਦੀ ਕਿਰਪਾ ਦੇ ਸਦਕਾ ਆਪਣੇ ਮਨ ਧਨ ਧਨ ਦੀ ਵਾਹਿਗੁਰੂ ਸੱਚੇ ਪਾਤਸ਼ਾਹ ਰੱਖਿਆ ਕਰਨਗੇ। ਤੇ ਖਾਲਸਾ ਜੀ ਇਹਨਾਂ ਤੋਂ ਲੜਨ ਦੀ ਕਦੇ ਵੀ ਸੌਰੀ ਇਹਨਾਂ ਤੋਂ ਡਰਨ ਦੀ ਖਾਲਸਾ ਜੀ ਕਦੇ ਵੀ ਜ਼ਰੂਰਤ ਨਹੀਂ ਹੁੰਦੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਖਾਲਸਾ ਜੀ ਜਪੋ, ਗੁਰਬਾਣੀ ਦੇ ਪਾਠ ਕਰੋ ਤੇ ਉਸ ਪਰਮਾਤਮਾ ਤੋਂ ਉੱਪਰ ਖਾਲਸਾ ਜੀ ਕੁਝ ਨਹੀਂ ਹੁੰਦਾ। ਇਸੇ ਤਰ੍ਹਾਂ ਖਾਲਸਾ ਜੀ ਕੀਰਤਨ ਸੋਹਲੇ ਦਾ ਜਾਪ ਕਰਨਾ ਏ ਤੇ ਚਾਰ ਸ਼ਬਦ ਰੱਖਿਆ ਦੇ ਸ਼ਬਦ ਪਾਠ ਦੇ ਵਿੱਚ ਜੋ ਹੁੰਦੇ ਨੇ, ਰੱਖਿਆ ਦੇ ਸ਼ਬਦ ਦੇ ਵਿੱਚ ਜੋ ਹੁੰਦੇ ਨੇ। ਪਹਿਲਾ ਸ਼ਬਦ ਖਾਲਸਾ ਜੀ ਇਹ ਆ, ਗੁਰ ਕਾ ਸ਼ਬਦ ਰਖਵਾਰੇ, ਚੌਗੀ ਚੌਗਿਰਦ ਹਮਾਰੇ। ਤੇ ਅਗਲਾ ਸ਼ਬਦ ਖਾਲਸਾ ਜੀ, ਤੱਤੀ ਵਾਉ ਨਾ ਲੱਗੀ, ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਰ, ਦੁੱਖ ਲਗੇ ਨਾ ਪਾਈ। ਇਹ ਪੂਰੇ ਸ਼ਬਦ ਖਾਲਸਾ ਜੀ ਰੱਖਿਆ ਦੇ ਸ਼ਬਦ ਦੀ ਬਾਣੀ ਦੇ ਵਿੱਚ ਹਨ। ਤੇ ਨਾਲ ਖਾਲਸਾ ਜੀ ਦੋ ਸ਼ਲੋਕ ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਲਿਖੇ ਨੇ ਖਾਲਸਾ ਜੀ, ਜੈ ਸਾਧੂ ਗੋਬਿੰਦ ਭਜਨ ਕੀਰਤਨ, ਕੀਰਤਨ ਨਾਨਕ ਨੀਤ, ਅਨਾ ਹੋ ਅਨਾ ਤੂੰ ਅਨਹਿ ਛੁਟੈ, ਨਿਕਟ ਨਾ ਜਾਇਓ ਅਦੂਤ। ਤੇ ਇੱਕ ਲਿਖਾਇਆ ਖਾਲਸਾ ਜੀ, ਆਸਾ ਮਹੱਲਾ ਪੰਜਵਾਂ। ਮਨ ਮੈਂ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰ ਆਹਰੋ ਹਰ, ਹਰ ਦੇਉ ਨਾਨਕ ਕੇ ਮੀਤ, ਨਾਨਕ ਕੇ ਮੀਤ। ਇਸੇ ਤਰ੍ਹਾਂ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਸਨ ਕਿ ਗੁਰੂ ਦੇ ਸਿੱਖਾਂ ਨੂੰ ਇਹ ਜਿਹੜੇ ਚਾਰ ਸ਼ਬਦ ਨੇ, ਇਹਨਾਂ ਸ਼ਬਦਾਂ ਦਾ ਜੇਕਰ ਤੁਸੀਂ ਜਾਪ ਕਰੋਗੇ, ਤੁਹਾਡੇ ਨੇੜੇ ਕਦੇ ਵੀ ਮਾੜੀਆਂ ਰੂਹਾਂ ਦਾ ਸਾਇਆ ਨਹੀਂ ਆਵੇਗਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖਾਲਸਾ ਜੀ ਜੇਕਰ ਪ੍ਰੋਬਲਮ ਰਹਿੰਦੀ ਏ ਇਸ ਤਰ੍ਹਾਂ ਦੀ, ਤਾਂ ਤੁਸੀਂ ਕੀਰਤਨ ਸੋਹਲੇ ਦੇ ਨਾਲ ਰੱਖਿਆ ਦੇ ਸ਼ਬਦ ਦੇ ਪਾਠ ਦੇ ਵਿੱਚੋਂ ਇਹ ਸ਼ਬਦ ਨੇ ਜੋ ਤੁਸੀਂ ਜਾਪ ਕਰਨਾ ਸ਼ੁਰੂ ਕਰੋ। ਰਾਤ ਨੂੰ ਸੌਣ ਤੋਂ ਪਹਿਲਾਂ ਖਾਲਸਾ ਜੀ ਤੁਸੀਂ ਇਹ ਸ਼ਬਦ ਦੇ ਜਾਪ ਕਰਕੇ ਤੇ ਕੀਰਤਨ ਸੋਹਲੇ ਦਾ ਪਾਠ ਕਰਕੇ ਤੁਸੀਂ ਸੌਂ ਜਾਓ, ਤੁਹਾਨੂੰ ਕਦੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਵੇਗੀ। ਇਸ ਤਰ੍ਹਾਂ ਖਾਲਸਾ ਜੀ ਇੱਕ ਭੈਣ ਸਨ, ਉਹਨਾਂ ਨੂੰ ਹਮੇਸ਼ਾ ਇਹੀ ਰਹਿੰਦਾ ਸੀ ਕਿ ਉਹਨਾਂ ਦੇ ਨਾਲ ਜਿਵੇਂ ਕੋਈ ਚੀਜ਼ ਤੁਰੀ ਜਾਂਦੀ ਏ ਜਾਂ ਸੌਂਦੇ ਬਹਿੰਦੇ ਉੱਠਦੇ ਕਿਸੇ ਵੀ ਤਰ੍ਹਾਂ ਦਾ ਕੋਈ ਕੰਮਕਾਰ ਕਰਦੇ ਸੀ ਤੇ ਉਹਨਾਂ ਨੂੰ ਹਮੇਸ਼ਾ ਇਹੀ ਪ੍ਰੋਬਲਮ ਰਹਿੰਦੀ ਸੀ। ਖਾਲਸਾ ਜੀ ਉਹਨਾਂ ਨੇ ਦੱਸਿਆ ਕਿ ਕਦੇ-ਕਦੇ ਕਹਿੰਦੇ ਕਿ ਮੈਂ ਬਿਨਾਂ ਵਜ੍ਹਾ ਤੋਂ ਆਪਣੇ ਘਰ ਦੇ ਵਿੱਚ ਲੜਾਈ ਕਲੇਸ਼ ਕਰਨਾ ਤੇ ਕਹਿੰਦੇ ਮੈਂ ਕਾਫੀ ਚੀਜ਼ਾਂ ਨੂੰ ਤੋੜ ਭੰਨ ਕਰਨੀ। ਕਹਿੰਦੇ ਜਿਸ ਚੀਜ਼ ਨੂੰ ਲੈ ਕੇ ਜਿਵੇਂ ਮੇਰਾ ਦਿਮਾਗ ਇਸ ਤਰ੍ਹਾਂ ਦਾ ਹੋ ਗਿਆ ਸੀ ਕਿ ਲੜਾਈ ਤੋਂ ਬਾਅਦ ਦੇ ਵਿੱਚ ਮੈਂ ਸੋਚਣਾ ਕਿ ਮੈਂ ਤਾਂ ਇਹ ਚੀਜ਼ ਕੀਤੀ ਨਹੀਂ। ਕਹਿੰਦੇ ਮੈਨੂੰ ਇੰਨੀ ਜ਼ਿਆਦਾ ਪ੍ਰੋਬਲਮ ਰਹਿਣ ਲੱਗ ਗਈ ਸੀ। ਇਸ ਚੀਜ਼ ਨੂੰ ਲੈ ਕੇ ਖਾਲਸਾ ਜੀ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੇ ਕੋਈ ਬਾਬਾ ਵੀ ਨਹੀਂ ਛੱਡਿਆ, ਕੋਈ ਪੰਡਤ ਵੀ ਨਾ ਛੱਡਿਆ। ਬਹੁਤ ਉਹ ਕਹਿੰਦੇ ਕਿ ਅਸੀਂ ਹਵਨ ਵੀ ਕਰਵਾ ਲਏ, ਘਰ ਦੇ ਵਿੱਚ ਵੀ ਅਸੀਂ ਕਈ ਉਪਾਅ ਵੀ ਕਰਵਾ ਲਏ, ਕਹਿੰਦੇ ਪਰ ਕੋਈ ਫਰਕ ਨਹੀਂ ਸੀ ਪੈਂਦਾ। ਇੱਥੇ ਤੱਕ ਖਾਲਸਾ ਜੀ ਉਹ ਭੈਣ ਦੱਸਦੇ ਕਿ ਜਿਹੜੇ ਉਹਨਾਂ ਦੇ ਮਾਤਾ ਪਿਤਾ ਸੀ ਤੇ ਉਹਨਾਂ ਦੇ ਭੈਣ ਭਰਾ ਸੀ, ਕਹਿੰਦੇ ਉਹ ਵੀ ਮੇਰੇ ਤੋਂ ਡਰ ਕੇ ਰਹਿਣ ਲੱਗ ਗਏ ਸੀ। ਕਹਿੰਦੇ ਜੇ ਮੈਂ ਘਰ ਦੇ ਵਿੱਚ ਨੋਰਮਲ ਵੀ ਹੋਣਾ, ਕਿਸੇ ਸਮੇਂ ਮੈਨੂੰ ਇਹ ਚੀਜ਼ ਦੀ ਪ੍ਰੋਬਲਮ ਨਾ ਆਉਣੀ, ਕਹਿੰਦੇ ਫਿਰ ਵੀ ਉਹਨਾਂ ਨੇ ਮੇਰੇ ਨੇੜੇ ਨਾ ਬੈਠਣਾ, ਮੇਰੇ ਲਾਗੇ ਹੀ ਨਾ ਲੱਗਣਾ। ਇੰਨਾ ਕਹਿੰਦੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਭਰ ਗਿਆ ਸੀ, ਉਹਨਾਂ ਦੇ ਮਨ ਦੇ ਅੰਦਰ ਇੱਕ ਸਹਿਮ ਹੋ ਗਈ ਸੀ, ਸਹਿਮੇ ਸਹਿਮੇ ਰਹਿੰਦੇ ਸੀ ਵੀ ਸਾਨੂੰ ਕਿਤੇ ਕੁਝ ਕਰ ਨਾ ਦੇਵੇ।
ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਇਸ ਤਰ੍ਹਾਂ ਪ੍ਰੋਬਲਮ ਹੋਣ ਕਰਕੇ ਕਹਿੰਦੇ ਕਿ ਮੈਨੂੰ ਵੀ ਬਹੁਤ ਤਕਲੀਫ ਰਹਿੰਦੀ ਸੀ। ਮੇਰੇ ਸਰੀਰਕ ਤੌਰ 'ਤੇ ਮੈਨੂੰ ਕਹਿੰਦੇ ਕਈ ਰੋਗ ਲੱਗੇ। ਆਪਣੇ ਸਰੀਰ ਨੂੰ ਕਹਿੰਦੇ ਮੈਂ ਕਦੇ-ਕਦੇ ਬਹੁਤ ਤਕਲੀਫ ਦੇਣੀ, ਆਪਣੇ ਸਰੀਰ 'ਤੇ ਕੁੱਟਮਾਰ ਕਰਨੀ, ਇਸ ਤਰ੍ਹਾਂ ਦੇ ਹਾਲਾਤ ਸੀ। ਪਰ ਖਾਲਸਾ ਜੀ ਮਾਤਾ ਜੀ ਦੱਸਦੇ, ਉਹ ਭੈਣ ਦੱਸਦੇ ਕਿ ਜਿਹੜੇ ਉਹਨਾਂ ਦੇ ਮਾਤਾ ਜੀ ਸੀ, ਉਹ ਕਹਿੰਦੇ ਕਿ ਇੱਕ ਵਾਰ ਗੁਰਦੁਆਰਾ ਸਾਹਿਬ ਗਏ, ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਹੀ। ਕਹਿੰਦੇ ਵੀ ਭੈਣ ਦੱਸਦੇ ਉਹ ਉਹਨਾਂ ਦੇ ਜਿਹੜੇ ਮਾਤਾ ਸੀ, ਉਹਨਾਂ ਨੇ ਆ ਕੇ ਦੱਸਿਆ, ਮਾਤਾ ਦੱਸਦੇ ਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕਹਿੰਦੇ ਜੋ ਪਾਠੀ ਸਾਹਿਬਾਨ ਸੀ, ਉਹਨਾਂ ਦੇ ਕੋਲੋਂ ਕਹਿੰਦੇ ਕਿ ਮੈਂ ਸੋਚਿਆ ਕਿ ਹੱਥ ਹੌਲਾ ਕਰਵਾ ਲਿਆਉਣੀ ਆ। ਕਹਿੰਦੇ ਜਦੋਂ ਉਹਨਾਂ ਤੋਂ ਪੁੱਛਿਆ ਕਿ ਮੇਰੀ ਬੇਟੀ ਨੂੰ ਇਸ ਤਰ੍ਹਾਂ ਪ੍ਰੋਬਲਮ ਏ, ਤਾਂ ਖਾਲਸਾ ਜੀ ਉਹ ਮਾਤਾ ਭੈਣ ਦੇ ਸੀ ਜਿਹੜੇ ਉਹਨਾਂ ਨੂੰ ਆ ਕੇ ਦੱਸਣ ਲੱਗੇ ਕਿ ਇਸ ਤਰ੍ਹਾਂ ਤੂੰ ਇਹ ਪਾਠ ਕਰਨਾ ਸ਼ੁਰੂ ਕਰ ਦੇ, ਕਿਉਂਕਿ ਜਿਹੜੇ ਪਾਠੀ ਸਿੰਘ ਸੀ ਖਾਲਸਾ ਜੀ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਹਰ ਰੋਜ਼ ਪਾਠ ਕਰਨਾ ਸ਼ੁਰੂ ਕਰ ਦਿਓ ਤੇ ਪਾਠ ਕਰਨ ਦੇ ਸਮੇਂ ਜੇ ਤੁਸੀਂ ਕੋਲ ਜਲ ਰੱਖ ਲਓ, ਕੋਲ ਇੱਕ ਗਲਾਸ ਜਾਂ ਗੜਵਾ ਭਰ ਕੇ ਪਾਣੀ ਦਾ ਰੱਖ ਲਓ ਤੇ ਪਾਠ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਜਲ ਨੂੰ ਵਧਾ ਕੇ ਘਰ ਦੇ ਵਿੱਚ ਛੱਟਾ ਦਿਓ ਤੇ ਨਾਲੇ ਸਾਰਾ ਪਰਿਵਾਰ ਉਹ ਜਲ ਨੂੰ ਤੁਸੀਂ ਛਕੋ। ਤੇ ਰਾਤ ਨੂੰ ਸੌਣ ਦੇ ਸਮੇਂ ਤੁਸੀਂ ਕੀਰਤਨ ਸੋਹਲੇ ਦਾ ਪਾਠ ਕਰਕੇ, ਰੱਖਿਆ ਦੇ ਸ਼ਬਦ ਦਾ ਵੀ ਪਾਠ ਕਰਕੇ ਤੇ ਇਹ ਚਾਰ ਸ਼ਬਦ ਨੇ ਜੋ ਇਹਨਾਂ ਦਾ ਵੀ ਤੁਸੀਂ ਜਾਪ ਕਰੋ। ਤੁਸੀਂ ਤੁਸੀਂ ਇੱਕ ਵਾਰ ਕਰਕੇ ਤਾਂ ਦੇਖੋ, ਜਦੋਂ ਤੁਸੀਂ ਕਰਨਾ ਸ਼ੁਰੂ ਕਰ ਦਿਓਗੇ ਤੁਹਾਡੇ 'ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਪਣੇ ਆਪ ਹੀ ਕਿਰਪਾ ਹੋ ਜਾਵੇਗੀ। ਪਰ ਖਾਲਸਾ ਜੀ ਉਹ ਭੈਣ ਦੱਸਦੇ ਕਿ ਮੇਰਾ ਵਿਸ਼ਵਾਸ ਹੀ ਨਹੀਂ ਸੀ ਬਣਦਾ ਪਰਮਾਤਮਾ 'ਚ। ਕਹਿੰਦੇ ਕਿ ਮੇਰੇ ਵੱਸ ਵਿੱਚ ਕੁਛ ਨਹੀਂ ਸੀ। ਕਹਿੰਦੇ ਕਿ ਮੈਨੂੰ ਉਹ ਜੋ ਚੀਜ਼ ਸੀ, ਜੋ ਕਹਿੰਦੇ ਮਾੜੀ ਰੂਹ ਸੀ, ਉਹ ਤੰਗ ਪਰੇਸ਼ਾਨ ਕਰਦੀ ਸੀ, ਜਿਸ ਕਰਕੇ ਮੈਂ ਗੁਰੂ 'ਤੇ ਵੀ ਭਰੋਸਾ ਨਹੀਂ ਸੀ ਕਰਦੀ। ਪਰ ਖਾਲਸਾ ਜੀ ਉਹ ਭੈਣ ਦੱਸਦੇ ਆ, ਕਹਿੰਦੇ ਕਿ ਮੈਂ ਸੋਚਿਆ ਆਪਣਾ ਮਨ ਨੂੰ ਸਮਝਾ ਕੇ ਕਿ ਮੈਂ ਕਰਨਾ ਹੀ ਕਰਨਾ ਹੈ। ਕਹਿੰਦੇ ਜਿਸ ਦਿਨ ਮੈਂ ਪਹਿਲੇ ਦਿਨ ਮੈਂ ਪਾਠ ਕਰਨ ਬੈਠੀ, ਕਹਿੰਦੇ ਮੇਰੇ ਸਰੀਰ ਦੇ ਵਿੱਚ ਇੰਨੇ ਬੁਰੇ ਕਹਿੰਦੇ ਅਕੜਾਈਆਂ ਆਉਣੀਆਂ, ਮੈਨੂੰ ਇਸ ਤਰ੍ਹਾਂ ਲੱਗਣਾ ਜਿਵੇਂ ਮੇਰੇ ਮੋਢਿਆਂ 'ਤੇ ਕੋਈ ਬੈਠਾ ਏ। ਮੈਨੂੰ ਇੰਨਾ ਤੰਗ ਪਰੇਸ਼ਾਨ ਕਹਿੰਦੇ ਕਰਨਾ ਉਹਨਾਂ ਨੇ, ਤੇ ਕਹਿੰਦੇ ਮੈਨੂੰ ਇਸ ਤਰ੍ਹਾਂ ਲੱਗਣਾ ਕਿ ਮੈਂ ਹੁਣ ਵੀ ਉੱਠ ਜਾਵਾਂ, ਹੁਣ ਵੀ ਉੱਠ ਜਾਵਾਂ। ਕਹਿੰਦੇ ਮੈਂ ਬਹੁਤ ਜ਼ਿਆਦਾ ਔਖਾ ਪਹਿਲੇ ਦਿਨ ਪਾਠ ਕੀਤਾ। ਰਾਤ ਦੇ ਸਮੇਂ ਕਹਿੰਦੇ ਰਹਿਰਾਸ ਸਾਹਿਬ ਕਰਕੇ ਮੈਂ ਕੀਰਤਨ ਸੋਹਲੇ ਦਾ ਪਾਠ ਕਰਕੇ, ਰੱਖਿਆ ਦੇ ਸ਼ਬਦ ਕਰਕੇ ਤੇ ਕਹਿੰਦੇ ਮੈਂ ਸੌਣਾ ਸ਼ੁਰੂ ਕਰ ਦਿੱਤਾ।
ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਮੈਂ ਰੂਟੀਨ ਹੀ ਬਣਾ ਲਈ ਸੀ। ਕਹਿੰਦੇ ਜਦੋਂ ਮੈਂ ਦੂਸਰੇ ਦਿਨ ਵੀ ਕਹਿੰਦੇ ਮੈਂ ਕੀਰਤਨ ਸੋਹਲੇ ਦਾ ਪਾਠ ਕਰਕੇ ਤੇ ਰੱਖਿਆ ਦੇ ਸ਼ਬਦ ਦਾ ਜਾਪ ਕਰਕੇ ਸੁੱਤੀ, ਤੇ ਕਹਿੰਦੇ ਜਦੋਂ ਮੈਨੂੰ ਰਾਤ ਨੂੰ ਡਰ ਲੱਗਦਾ ਸੀ, ਮੈਂ ਡਰਦੀ ਸੀ, ਕਈ ਪ੍ਰੋਬਲਮਸ ਆਉਂਦੀਆਂ ਸੀ, ਕਹਿੰਦੇ ਦੂਸਰੇ ਦਿਨ ਤੋਂ ਹੀ ਬੰਦ ਹੋ ਗਈਆਂ। ਜਦੋਂ ਕਹਿੰਦੇ ਮੇਰੇ ਪਰਿਵਾਰ ਨੇ ਦੇਖਣਾ ਸ਼ੁਰੂ ਕੀਤਾ, ਦੂਸਰੇ ਦਿਨ ਹੀ ਉਹਨਾਂ ਨੇ ਦੇਖਿਆ ਕਿ ਇਹ ਅੱਜ ਆਰਾਮ ਦੇ ਨਾਲ ਪਈ ਹੋਈ ਏ, ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਕਹਿੰਦੀ ਕਿ ਉਸ ਸਮੇਂ ਮੇਰਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭੈਣ ਦੱਸਦੇ ਭਰੋਸਾ ਬਣ ਗਿਆ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਖਾਲਸਾ ਜੀ ਉਹ ਭੈਣ ਦੱਸਦੇ ਕਿ ਮੈਂ ਅੰਮ੍ਰਿਤ ਛਕ ਆਈ। ਕਹਿੰਦੇ ਗੁਰੂ ਦੀ ਇੰਨੀ ਕਿਰਪਾ ਹੋਈ, ਇੱਕ ਹਫ਼ਤੇ ਦੇ ਵਿੱਚ ਮੇਰਾ ਸਰੀਰ ਤੰਦਰੁਸਤ ਹੋ ਗਿਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਹਿੰਦੇ ਮੈਂ ਅੰਮ੍ਰਿਤ ਛਕ ਕੇ ਗੁਰੂ ਵਾਲੀ ਬਣੀ। ਜਿਹੜੀ ਖਾਲਸਾ ਜੀ ਇੰਨੇ ਸਾਲਾਂ ਤੋਂ ਪ੍ਰੋਬਲਮ ਸੀ, ਜੋ ਇੰਨਾ ਦੁੱਖ ਕਸ਼ਟ ਭੈਣ ਕਹਿੰਦੇ ਮੈਂ ਝੱਲ ਰਹੀ ਸੀ, ਜਿਸ ਦੇ ਬਦਲੇ ਕਹਿੰਦੇ ਅਸੀਂ ਕੋਈ ਸਿਆਣਾ ਕੋਈ ਬਾਬਾ ਵੀ ਨਾ ਛੱਡਿਆ, ਜਿਸ ਦੇ ਕਰਕੇ ਕਹਿੰਦੇ ਅਸੀਂ ਅੱਧਾ ਘਰ ਵੀ ਆਪਣਾ ਉਜਾੜ ਦਿੱਤਾ ਸੀ, ਕਹਿੰਦੇ ਕਿ ਗਲਤ ਰਸਤਿਆਂ ਤੇ ਪੈ ਕੇ। ਪਰ ਜਦੋਂ ਕਹਿੰਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ, ਕਹਿੰਦੇ ਅੱਜ ਸਾਡੇ ਘਰ ਹੋਰ ਹਾਲਾਤ ਤੇ ਕੱਲ੍ਹ ਹੋਰ, ਤੇ ਹੋਰ ਤਾਂ ਹੋਰ ਖਾਲਸਾ ਜੀ ਭੈਣ ਦੱਸਦੇ ਕਿ ਸਾਡਾ ਸਾਰਾ ਪਰਿਵਾਰ ਹੀ ਗੁਰੂ ਦੇ ਨਾਲ ਜੁੜ ਗਿਆ, ਗੁਰੂ ਵਾਲਾ ਬਣ ਗਿਆ। ਤੇ ਹਰ ਰੋਜ਼ ਕਹਿੰਦੇ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਦੇ ਹਾਂ ਕਿ ਪਰਮਾਤਮਾ ਨੇ ਇੰਨੀ ਸਾਡੀ ਲਾਜ ਰੱਖੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਸਾਡੇ ਤੇ ਕਿਰਪਾ ਕੀਤੀ। ਸੋ ਇਸ ਤਰ੍ਹਾਂ ਖਾਲਸਾ ਜੀ ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਏ, ਸੌਣ ਦੇ ਸਮੇਂ ਭਾਰ ਪੈਂਦਾ ਏ ਜਾਂ ਤੁਹਾਨੂੰ ਡਰ ਲੱਗਦਾ ਏ ਜਾਂ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਏ ਕਿ ਤੁਹਾਡੇ ਨਾਲ ਕੋਈ ਨਾ ਕੋਈ ਮਾੜੀ ਰੂਹ ਏ, ਤਾਂ ਖਾਲਸਾ ਜੀ ਤੁਸੀਂ ਕੀਰਤਨ ਸੋਹਲੇ ਦਾ ਪਾਠ ਕਰਕੇ ਤੇ ਰੱਖਿਆ ਦੇ ਸ਼ਬਦ ਦਾ ਪਾਠ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਕਰਕੇ ਤੁਸੀਂ ਸੌਂਇਆ ਕਰੋ। ਤੁਸੀਂ ਦੇਖਿਓ ਤੁਹਾਨੂੰ ਜੋ ਭਾਰ ਪੈਂਦਾ ਉਹ ਵੀ ਦੂਰ ਹੋਵੇਗਾ, ਜੋ ਡਰ ਲੱਗਦਾ ਜਾਂ ਨਾਲ ਮਾੜੀ ਰੂਹ ਦਾ ਸਾਇਆ, ਇਹ ਸਾਰੀ ਪ੍ਰੋਬਲਮ ਦੂਰ ਹੋ ਜਾਵੇਗੀ, ਕਿਉਂਕਿ ਗੁਰੂ ਦੀ ਬਾਣੀ ਦੇ ਵਿੱਚ ਤਾਕਤ ਹੀ ਬਹੁਤ ਹੈ ਖਾਲਸਾ ਜੀ। ਇਸ ਚੀਜ਼ ਨੂੰ ਲੈ ਕੇ ਤੁਸੀਂ ਗਲਤ ਰਸਤੇ ਤੇ ਨਾ ਜਾਇਆ ਕਰੋ ਜੀ, ਗੁਰਬਾਣੀ ਦੇ ਨਾਲ ਜੁੜਿਆ ਕਰੋ ਤੇ ਗੁਰੂ ਅੱਗੇ ਅਰਦਾਸ ਕਰਿਆ ਕਰੋ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੇ ਬੱਚਿਆਂ ਤੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰੀ ਭੈਣ ਭਰਾਵਾਂ ਨੂੰ ਲੰਮੀਆਂ ਉਮਰਾਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।